ਹੰਗ ਮਾਰਾਈ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਾਰਾਈ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਾਰਾਈ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੁਣਿਆ ਹੈ ਉਸ ਦਰ ਦੇ ਉੱਤੋਂ ਖਾਲੀ ਕੋਈ ਨਾ ਜਾਵੇ, ਜੋ ਵੀ ਆਉਂਦਾ ਭਗਤ ਦਵਾਰੇ ਭਰ ਕੇ ਝੋਲੀਆਂ ਜਾਵੇ। ਸੁਣਿਆ ਹੈ ਉਸ ਦਰ ਦੇ ਉੱਤੋਂ ਖਾਲੀ ਕੋਈ ਨਾ ਜਾਵੇ, ਜੋ ਵੀ ਆਉਂਦਾ ਭਗਤ ਦਵਾਰੇ ਭਰ ਕੇ ਝੋਲੀਆਂ ਜਾਵੇ। ਐਸੀ ਰਹਿਮਤ ਵੰਡਦਾ ਹੈ ਉਹ, ਬਦਲੇ ਰੰਗ ਨਸੀਬਾਂ ਦਾ। ਚੱਲ ਅੜਿਆ ਜੇਠੂਵਾਲ ਤੁਰ ਚੱਲੀਏ, ਮੇਰਾ ਮਾਲਕ ਯਾਰ ਗਰੀਬਾਂ ਦਾ। ਚੱਲ ਅੜਿਆ ਜੇਠੂਵਾਲ ਤੁਰ ਚੱਲੀਏ, ਮੇਰਾ ਦਾਤਾ ਯਾਰ ਗਰੀਬਾਂ ਦਾ। 24 ਘੰਟੇ ਲੰਗਰ ਚੱਲਦਾ ਏ ਵੀ ਅਜਬ ਨਜ਼ਾਰਾ, ਜੋ ਕੋਈ ਵੀ ਲੰਗਰ ਛਕਦਾ ਹੋ ਜਾਂਦਾ ਪਾਰ ਕਿਨਾਰਾ। 24 ਘੰਟੇ ਲੰਗਰ ਚੱਲਦਾ ਏ ਵੀ ਅਜਬ ਨਜ਼ਾਰਾ, ਜੋ ਕੋਈ ਵੀ ਲੰਗਰ ਛਕਦਾ ਹੋ ਜਾਂਦਾ ਪਾਰ ਕਿਨਾਰਾ। ਜੋ ਬਹਿ ਗਿਆ ਚਰਨਾਂ ਦੇ ਵਿੱਚ ਤੇਰੇ, ਫਿਰ ਡਰ ਨਾ ਰਹੇ ਨਹੀਂ ਨਸੀਬਾਂ ਦਾ। ਚੱਲ ਅੜਿਆ ਜੇਠੂਵਾਲ ਤੁਰ ਚੱਲੀਏ, ਮੇਰਾ ਮਾਲਕ ਯਾਰ ਗਰੀਬਾਂ ਦਾ। ਚੱਲ ਅੜਿਆ ਜੇਠੂਵਾਲ ਤੁਰ ਚੱਲੀਏ, ਮੇਰਾ ਦਾਤਾ ਗਰੀਬਾਂ ਦਾ। ਦੁਖੀਆਂ ਦੇ ਦੁੱਖ ਟੁੱਟ ਜਾਂਦੇ ਨੇ ਜੋ ਵੀ ਸੀਸ ਝੁਕਾਉਂਦਾ, ਜੇਠੂਵਾਲ ਦੇ ਵਿੱਚ ਜੀ ਬਹਿ ਕੇ ਅਜਬ ਨਜ਼ਾਰਾ ਆਉਂਦਾ। ਫੜ ਲੈਂਦਾ ਏ ਉਹ ਹੱਥ ਜਿਸ ਦਾ, ਉਹ ਬਦਲੇ ਲੇਖ ਗਰੀਬਾਂ ਦਾ। ਚੱਲ ਅੜਿਆ ਜੇਠੂਵਾਲ ਤੁਰ ਚੱਲੀਏ, ਮੇਰਾ ਮਾਲਕ ਯਾਰ ਗਰੀਬਾਂ ਦਾ। ਚੱਲ ਅੜਿਆ ਜੇਠੂਵਾਲ ਤੁਰ ਚੱਲੀਏ, ਮੇਰਾ ਦਾਤਾ ਯਾਰ ਗਰੀਬਾਂ ਦਾ। ਆਪਾਂ ਵੀ ਉਸ ਦਰ ਤੇ ਜਾ ਕੇ ਸੁੱਤੇ ਲੇਖ ਜਗਾਈਏ, ਵਿੱਚ ਦਰਬਾਰ ਦੇ ਜਾ ਕੇ ਆਪਾਂ ਬਖਸ਼ਿਸ਼ ਲੈ ਕੇ ਆਈਏ। ਆਪਾਂ ਵੀ ਉਸ ਦਰ ਤੇ ਜਾ ਕੇ ਸੁੱਤੇ ਲੇਖ ਜਗਾਈਏ, ਵਿੱਚ ਦਰਬਾਰ ਦੇ ਜਾ ਕੇ ਆਪਾਂ ਬਖਸ਼ਿਸ਼ ਲੈ ਕੇ ਆਈਏ। ਮੇਰੇ ਭੂਆ ਜੀ ਕੋ ਜਾ ਕੇ ਪੁੱਛ ਲਈਂ, ਉਹ ਰਾਖਾ ਈ ਆ ਸਭਨਾਂ ਦਾ। ਚੱਲ ਅੜਿਆ ਜੇਠੂਵਾਲ ਤੁਰ ਚੱਲੀਏ, ਮੇਰਾ ਮਾਲਕ ਯਾਰ ਗਰੀਬਾਂ ਦਾ। ਚੱਲ ਅੜਿਆ ਜੇਠੂਵਾਲ ਤੁਰ ਚੱਲੀਏ, ਮੇਰਾ ਦਾਤਾ ਯਾਰ ਗਰੀਬਾਂ ਦਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।